ਵਾਲੇ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਜੋ ਅੱਜ ਦੀ ਮਹਾਪੰਚਾਇਤ ਜੋ ਪੰਜਾਬ ਸਰਕਾਰ ਲੈਂਡਿੰਗ ਪੂਲਿੰਗ ਲਿਆਈ ਸੀਗੀ, ਤੁਹਾਡੇ ਏਕੇ ਨੇ ਜਿਹੜੀ ਇਹਨੂੰ ਵਾਪਸ ਕਰਾਇਆ, ਤੁਹਾਡੀ ਫੇਰ ਇਹ ਬਹੁਤ ਵੱਡੀ ਜਿੱਤ ਹੈ।
ਦੇਖੋ, ਸਟਾਲਰ ਕਮੇਟੀ ਵੱਲੋਂ ਮੈਂ ਬੇਨਤੀ ਕੀਤੀ ਸੀ।
ਜ਼ਮੀਨ ਬਚਾਉਣ ਵਾਸਤੇ ਤੇ ਆਪਣੀ ਫਸਲ ਵੇਚਣ ਵਾਸਤੇ ਤੁਹਾਨੂੰ ਲੜਾਈ ਆਪ ਹੀ ਲੜਨੀ ਪੈਣੀ ਆ। ਇਹ ਕਰਕੇ ਸਾਥੀਓ, ਮੈਂ ਦੋ ਤਿੰਨ ਨਾਰੇ ਲਾਉਣੇ ਆ, ਤਗੜੇ ਹੋ ਕੇ ਗੱਜ ਕੇ ਲਾਇਓ। ਸੰਯੁਕਤ ਮੋਰਚਾ, ਸੰਯੁਕਤ ਮੋਰਚਾ, ਪੰਜਾਬ ਸਰਕਾਰ, ਸੈਂਟਰ ਸਰਕਾਰ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਵੱਡੀ ਗਿਣਤੀ 'ਚ ਪਹੁੰਚੇ ਕਿਸਾਨ ਤੇ ਮਜ਼ਦੂਰ ਭਰਾਵੋ, ਇਹ ਬੇਨਤੀ ਕਰਦੇ ਹਾਂ ਸਾਡੀਆਂ ਮਾਵਾਂ ਭੈਣਾਂ ਤੇ ਜਿਹੜੀਆਂ ਇੱਧਰਲੇ ਬਾਹਰਲੇ ਪਾਸੇ ਨੇ, ਆਹ ਪੰਡਾਲ ਬਕਾਇਦਾ ਆਪਾਂ ਰੱਖਿਆ ਉਹਨਾਂ ਦੇ ਵਾਸਤੇ, ਇਸ ਕਰਕੇ ਇੱਧਰ ਬੈਠੋ। ਦੂਜੀ ਬੇਨਤੀ ਪ੍ਰਸ਼ਾਸਨ ਨੂੰ ਕਰਦੇ ਆ, ਉਹ ਖੰਨਾ।
ਪੰਜਾਹ ਏਕੜ ਜ਼ਮੀਨ ਵੀਹ ਵੀਹ ਸਾਲਾਂ ਤੋਂ ਬੰਜਰ ਪਈ ਹੈ, ਉਹ ਵੱਡੇ ਕੋਲੋਨਾਈਜ਼ਰਾਂ ਨੇ ਖਰੀਦ ਕੇ ਰੱਖੀ ਹੋਈ ਹੈ। ਉਦੋਂ ਤੁਸੀਂ ਕਿੱਥੇ ਸੀਗੇ? ਉਹ ਉਹਨੂੰ ਆਬਾਦ ਕਰੋ। ਔਰ ਦੂਸਰੀ ਗੱਲ, ਜੇਕਰ ਨਵੇਂ ਅਰਬਨ ਤੁਸੀਂ ਡਿਵੈਲਪ ਕਰਦੇ ਹੋ ਜਾਂ ਇੰਡਸਟਰੀਅਲ ਫੋਕਲ ਪੁਆਇੰਟ, ਤਾਂ ਉਹਦੇ ਵਿੱਚ ਜਿਹੜੇ ਲੋੜਵੰਦ ਨੇ, ਜਿਨ੍ਹਾਂ ਕੋਲ ਰਹਿਣ ਜੋਗੀ ਜਗ੍ਹਾ ਨਹੀਂ ਹੈ, ਸਿਰ ਤੇ ਆਸ਼ਿਆਨਾ ਨਹੀਂ, ਉਹ ਲੋਕਾਂ ਨੂੰ ਇਹਦੇ ਤੋਂ ਕੁਝ ਮਿਲੂਗਾ ਨਹੀਂ ਮਿਲੂਗਾ। ਇਹ ਸਾਰੇ ਜਿਹੜੇ ਹੈਗੇ ਨੇ ਧਨ ਕਮੇਰਾਂ ਨੇ ਖਰੀਦੇ ਖਰੀਦਣੀ ਹੈ। ਇਸ ਲਈ ਲੋੜਵੰਦਾਂ ਨੂੰ ਨਾ ਪੰਜਾਬ ਦੇ ਪਿੰਡਾਂ ਦੇ ਵਿੱਚ ਨਾ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਗਰੀਬ ਲੋਕਾਂ ਨੂੰ ਮਕਾਨ ਬਣਾ ਕੇ ਦਿਓ, ਸ਼ਹਿਰਾਂ ਦੇ ਜਿਹੜੇ ਸਲਮ ਏਰੀਏ ਨੇ ਉਹਨਾਂ ਦਾ ਸੁਧਾਰ ਕਰੋ ਤੇ ਨਵੀਆਂ ਬਸਤੀਆਂ ਬਣਾ ਕੇ ਦਿਓ। ਰਹਿਣ ਦੇ, ਸਹਿਣ ਦੇ, ਵਿੱਦਿਆ ਦੇ, ਸਿਹਤ ਦੇ ਉੱਤੇ ਇੰਤਜ਼ਾਮ ਕਰੋ। ਇਹ ਲੋੜਾਂ ਨੇ ਪੰਜਾਬ ਦੀਆਂ। ਇਹ ਕਹਿ ਦੇਣਾ ਕਿ ਤੁਹਾਡਾ ਕਿੱਲਾ ਚਾਰ ਕਰੋੜ ਦਾ ਹੋ ਜਾਊਗਾ, ਜਿਹੜੀਆਂ ਉਹ ਗੱਲਾਂ ਕਰਦੇ ਨੇ, ਵੀਹ ਵੀਹ ਸਾਲ ਨੂੰ ਤਾਂ ਉਹ ਪੰਜਾਹ ਕਰੋੜ ਦਾ ਹੋ ਜਾਣਾ ਹੈ। ਇਸ ਲਈ ਇਹ ਇੱਕ ਕੇਂਦਰ ਦੇ ਹਾਰੇ ਹੋਏ ਜੁਆਰੀਆਂ ਦੀ ਇੱਕ ਸਮਝ ਹੈ ਜਿਹੜੇ ਪੰਜਾਬ ਦੀ ਅਪਾਹਜ ਸਰਕਾਰ ਨੂੰ ਚਲਾ ਰਹੇ ਨੇ। ਮੈਂ ਕਹੂੰਗਾ ਕਿ ਭਗਵੰਤ ਮਾਨ ਦੀ ਸਰਕਾਰ ਅਪਾਹਜ ਸਰਕਾਰ ਹੈ, ਕਿਉਂਕਿ ਵੱਡੀ ਚੁਰਾਨਵੇਂ ਦੀ ਗਿਣਤੀ ਹੋਣ ਦੇ ਬਾਵਜੂਦ ਉਹਦਾ ਕੋਈ ਹੁਕਮ ਨਹੀਂ ਚੱਲਦਾ। ਉਹਦੇ ਉਹਦੇ ਦਰਬਾਰਾਂ ਦੇ ਵਿੱਚ ਸੰਤਰੀਆਂ ਤੋਂ ਮੰਤਰੀਆਂ ਤੱਕ ਤੇ ਜਿਨ੍ਹਾਂ ਦੀ ਰਖਵਾਲੀ ਕਰਨ ਤੱਕ ਉਹਨਾਂ ਦੇ ਉੱਪਰ ਜਿਹੜੀ ਐਗਜ਼ੈਕਟਿਵ ਜਿਹਨੇ ਸਾਰਾ ਸਿਸਟਮ ਚਲਾਉਣਾ ਹੈ, ਉਹ ਦਿੱਲੀ ਤੋਂ ਜਾਂ ਦੂਸਰੇ ਸੂਬਿਆਂ ਤੋਂ ਲਿਆ ਕੇ ਇੱਥੇ ਬਿਠਾਈ ਹੋਈ ਹੈ। ਇਸੇ ਕਰਕੇ ਉਹ ਚਾਹੁੰਦੇ ਸੀ ਕਿ ਚੋਣਾਂ ਨੇੜੇ ਨੇ ਤੇ ਇਹਨਾਂ ਨੂੰ ਕਿਸੇ ਤਰ੍ਹਾਂ ਵੱਡਾ ਹਿੱਸਾ ਇਹਨਾਂ ਤੋਂ ਕਿਸੇ ਤਰ੍ਹਾਂ ਪੰਜਾਬ ਦੇ ਵਿੱਚ ਲੁੱਟ ਲਿਆ ਜਾਵੇ। ਇਹ ਭਰਾਵੋ, ਪੰਜਾਬ ਦੇ ਲੋਕਾਂ ਨੇ ਇੱਕ ਵੱਡਾ ਫਰਾਡ ਹੋਣ ਜਾ ਰਿਹਾ ਸੀ ਤੇ ਪੰਜਾਬ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਜ਼ਮੀਨ ਵੇਚਣ ਦੀ ਲੋੜ ਨਹੀਂ, ਸਾਨੂੰ ਕੀ ਲੋੜ ਉਹਨਾਂ ਇੰਡਸਟਰੀਆਂ ਦੀ ਜਿਹੜਾ ਸਾਡਾ ਵਾਤਾਵਰਨ ਨੂੰ ਜਿਹੜੀਆਂ ਪ੍ਰਦੂਸ਼ਿਤ ਕਰਨ, ਸਾਡੀ ਸਿਹਤ ਨਾਲ ਖਿਲਵਾੜ ਕਰਨ ਔਰ ਸਾਡੇ ਲੋਕਾਂ ਦਾ ਜੀਣਾ ਦੁੱਭਰ ਕਰਨ। ਇੱਥੋਂ ਦਾ ਜਿਹੜਾ ਸੱਭਿਆਚਾਰ ਹੈ ਉਹਨੂੰ ਬਦਲਣ। ਸਾਨੂੰ ਚੱਪਾ ਚੱਪਾ ਸ਼ਹੀਦਾਂ ਦੇ ਖੂਨ ਨਾਲ ਸਿਰਜਿਆ ਹੋਇਆ ਹੈ ਤੇ ਇਸ ਲਈ ਪੰਜਾਬੀਆਂ ਦੇ ਲਈ ਇੱਕ ਵੱਡਾ।
ਇਹ ਚ ਹੋ ਰਹੀ ਆ।
ਜਿੰਦਾਬਾਦ। ਮਜ਼ਦੂਰਾਂ, ਕਿਸਾਨਾਂ ਤੇ ਸਾਡੀਆਂ ਭੈਣਾਂ ਦਾ ਏਕਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਹੁਣ ਪੰਜਾਬ ਕਿਸਾਨ ਯੂਨੀਅਨ ਦੇ ਪ੍ਰਧਾਨ ਰੁਲਦੂ ਸਿੰਘ ਮਾਨਸਾ, ਇਹਨਾਂ ਤੋਂ ਪ੍ਰਧਾਨ ਨੇ ਉਹ ਤਿਆਰ ਰਹਿਣ। ਆਓ ਜੀ ਪ੍ਰਧਾਨ।
ਯੂਨੀਅਨ ਪੰਜਾਬ ਉਹਦੇ ਪ੍ਰਧਾਨ ਪ੍ਰਗਟ ਸਿੰਘ ਢੀਂਡਸਾ ਦੀ ਅਗਵਾਈ ਹੇਠ ਇੱਕ ਚੰਗੀ ਗਿਣਤੀ 'ਚ ਜਥਾ ਜੇਤੂ ਰੈਲੀ 'ਚ ਭਾਗ ਲੈਣ ਆਇਆ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਇਸ ਤੋਂ ਇਲਾਵਾ ਅਸੀਂ ਮੈਡੀਕਲ ਪ੍ਰੈਕਟੀਸ਼ਨਰਸ ਐਸੋਸੀਏਸ਼ਨ ਦਾ ਵੀ ਧੰਨਵਾਦ ਕਰਦੇ ਹਾਂ, ਉਹਨਾਂ ਨੇ ਇੱਥੇ ਮੈਡੀਕਲ ਕੈਂਪ ਲਾਇਆ। ਪ੍ਰਸ਼ਾਸਨ ਵੱਲੋਂ ਵੀ ਕੁਝ ਐਂਬੂਲੈਂਸਾਂ ਤੇ ਡਾਕਟਰਾਂ ਦੀ ਟੀਮ ਅੱਜ ਇੱਥੇ ਤਾਇਨਾਤ।
ਤਰੀਕ ਨੂੰ ਟਰੈਕਟਰ ਮਾਰਚ ਕੀਤਾ ਸੀਗਾ, ਤੈਨੂੰ ਉਦੋਂ ਹੀ ਪਤਾ ਲੱਗ ਗਿਆ ਸੀ ਕਿ ਜਿਹੜਾ ਅਸਲੀ ਸੰਯੁਕਤ ਕਿਸਾਨ ਮੋਰਚਾ ਹੈ, ਜਿਹੜੇ ਦੇ ਮੋਰਚੇ ਦੇ ਉੱਤੇ ਲੀਡਰਾਂ ਦੀ ਅਗਵਾਈ ਹੈ, ਤੋਂ ਸੈਂਟਰ ਸਰਕਾਰ ਨੇ ਨੌ ਪਰਸੈਂਟ ਟੈਕਸ ਘਟਾਤਾ। ਚਲੋ ਪੰਜਾਬ ਦੇ ਵਿੱਚ ਤਾਂ ਕਾਂਗਰਸੀ ਘੱਟ ਬੀਜਣ ਲੱਗ ਗਏ। ਉਹ ਮੈਂ ਪੁੱਛਣਾ ਚਾਹੁੰਦਾ, ਮਹਾਰਾਸ਼ਟਰ ਦੇ ਬਾਰਿਸ਼ ਵੀ ਆ ਗਈ, ਧੁੱਪ ਵੀ ਪੈ ਗਈ, ਹਜੇ ਲੋਕ ਹੁਣ ਆਈ ਜਾਂਦੇ ਨੇ, ਕੌਣ ਚੱਕਰ ਤੋਂ ਕਰਾਉਣਗੇ? ਸਾਡਾ ਘੱਟ ਕਿੱਲਾ ਤੁਹਾਡਾ ਸਾਰਿਆਂ ਦਾ।
ਆਹ ਭਰਾਵਾਂ ਨੂੰ ਦੁਬਾਰਾ ਫੇਰ ਬੇਨਤੀ ਕਰਦੇ ਆ ਕਿ ਭਰਾਵੋ ਨਾਲ ਬੈਠੋ, ਕਿਉਂਕਿ ਜਾਬਤਾ ਬਹੁਤ ਹੈ ਵੱਡੀ ਗੱਲ ਆ। ਕੁੱਲ ਦੁਨੀਆ 'ਚ ਚੱਲ ਰਿਹਾ ਪ੍ਰੋਗਰਾਮ ਆਪਣਾ ਕੁੱਲ ਦੁਨੀਆ ਦੇ ਵਿੱਚ। ਇਸ ਕਰਕੇ ਬੇਨਤੀ ਕਰਦੇ ਆ ਭਰਾ, ਇੱਥੇ ਆ ਵਲੰਟੀਅਰ ਦਾ ਬਹੁਤ ਬੇਨਤੀ ਹੈ ਕਿ ਭਰਾਓ। ਲੋਕ ਏਕਤਾ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਮਾਨ ਸਰਕਾਰ ਮੁਰਦਾਬਾਦ। ਮਜ਼ਦੂਰਾਂ, ਕਿਸਾਨਾਂ ਤੇ ਸਾਡੀਆਂ ਭੈਣਾਂ ਦਾ ਏਕਾ ਜਿੰਦਾਬਾਦ। ਹੁਣ ਡਾਕਟਰ ਸਤਨਾਮ ਸਿੰਘ ਅਜਨਾਲਾ ਜਮਹੂਰੀ ਕਿਸਾਨ ਸਭਾ ਦੇ ਆਗੂ ਨੇ। ਇਹਨਾਂ ਤੋਂ ਬਾਅਦ ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਕਿਰਤ ਕਿਰਤੀ ਕਿਸਾਨ ਯੂਨੀਅਨ। ਆਓ ਜੀ।
ਤੇ ਪ੍ਰਧਾਨ ਮੰਡਲ ਤੇ ਖਾਲਸਾ ਮਾਨ ਦੇ ਨਾਲ ਜਿਹੜੇ ਦੋਸਤੋ ਬੈਠੇ, ਮੈਂ ਤੁਹਾਡਾ ਸਟੇਜ ਵੱਲ ਧਿਆਨ ਵੇਖਣਾ ਚਾਹੁੰਦਾ। ਰੌਲਾ ਰੱਪਾ ਇਹ ਸਾਰਾ ਇਹ ਬੰਦ ਕਰੋ ਤੇ ਸਟੇਜ ਦੇ ਨਾਲ ਜਿਸ ਤਰ੍ਹਾਂ ਗੁਰੂ ਨੇ ਲਿਵ ਲਾਈ ਸੀ, ਸਟੇਜ ਦੇ ਨਾਲ ਆਪਣੀ ਲਿਵ ਲਾਓ। ਮੈਂ ਹੁਣ ਨਾਅਰਾ ਮਾਰਨਾ ਵਾਂ, ਵੇਖਦੇ ਆ ਵੀ ਕਿੰਨੇ ਲੋਕ ਨਾਅਰਾ ਮਾਰਦੇ। ਫਾਸ਼ੀਵਾਦ ਮੋਦੀ ਸਰਕਾਰ ਮੁਰਦਾਬਾਦ। ਲੋਕਾਂ ਨੂੰ ਜਾਤਾਂ ਪਾਤਾਂ 'ਚ ਵੰਡਣ ਵਾਲੀ ਮੋਦੀ ਸਰਕਾਰ ਮੁਰਦਾਬਾਦ। ਹੁਣ ਕਹਿੰਦੇ ਫੱਟੇਬਾਜ਼ ਮਾਨ ਸਰਕਾਰ ਮੁਰਦਾਬਾਦ। ਝੂਠ ਬੋਲਣ ਵਾਲਾ ਮਾਨ ਸਰਕਾਰ ਮੁਰਦਾਬਾਦ। ਸਾਥੀਓ, ਮੈਂ ਤੁਹਾਨੂੰ ਇਸ ਗੱਲ ਦੀ ਬਹੁਤ ਵਧਾਈ ਦਿੰਦਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਿ ਤੁਸੀਂ ਆਪਣੀ ਜਿਹੜੀ ਮਾਤਾ ਧਰਤ ਮਹੱਤ ਆ, ਉਹਦੀ ਰਾਖੀ ਕੀਤੀ ਆ। ਆ ਜਿਹੜੇ ਕਾਰਪੋਰੇਟ ਬੁੱਚੜ ਸੀ, ਉਹਨਾਂ ਤੋਂ ਜਾਨ ਤੋਂ ਆਪਣੀ ਮਾਂ ਨੂੰ ਬਚਾ ਲਿਆ। ਇਹ ਤੁਹਾਨੂੰ ਬਹੁਤ ਬਹੁਤ ਵਧਾਈ ਆ। ਅੱਗੇ ਤੋਂ ਵੀ ਇਹਦਾ ਖਿਆਲ ਰੱਖਣਾ। ਦੂਸਰਾ ਮਸਲਾ ਮੈਂ ਕਹਿਣਾ ਚਾਹੁੰਦਾ, ਉਹ ਜਿਸ ਤਰ੍ਹਾਂ ਆਪਣੀ ਮਾਂ ਦੀ ਰਾਖੀ ਕੀਤੀ ਆ, ਹੁਣ ਪਿਓ ਦੀ ਵੀ ਕਰਨੀ। ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹਦੇ ਪਿਓ ਨਾ ਹੋਵੇ ਤੇ ਜੰਮ ਨਹੀਂ ਸਕਦਾ ਕੋਈ। ਸੋ ਇਸ ਕਰਕੇ ਪਾਣੀ ਦਾ ਮਸਲਾ ਬਹੁਤ ਸਾਥੀ ਪਹਿਲਾਂ ਵੀ ਕਹਿ ਗਏ ਆ, ਮੈਂ ਉਹਦੇ ਤੋਂ ਅੱਗੋਂ ਜਾਣਾ ਚਾਹੁੰਦਾ। ਇੱਕ ਸੌ ਪਚਾਨਵੇਂ ਦੇਸ਼ ਹੈ ਦੁਨੀਆ ਦੇ ਵਿੱਚ, ਇੱਕ ਸੌ ਪਚਾਨਵੇਂ। ਇੱਕ ਭਾਰਤ ਤੋਂ ਬਗੈਰ ਆ ਛੋਟਾ ਜਿਹਾ ਪਾਕਿਸਤਾਨ ਆ, ਕਿਸੇ ਦੇਸ਼ ਵਿੱਚ
ਉਹਨਾਂ ਦਰਿਆਵਾਂ ਦਾ ਨਹਿਰੀਕਰਨ ਕਰ ਦਿਓ। ਸਾਡੇ ਕੋਲ ਆ ਚਾਰ ਦਰਿਆ, ਰਾਵੀ ਆ, ਬਿਆਸ ਆ, ਸਤਲੁਜ ਆ ਤੇ ਘੱਗਰ ਆ। ਉਹ ਯਾਰੋ, ਹਰ ਸਾਲ ਲੱਖਾਂ ਏਕੜ ਜ਼ਮੀਨ ਸਾਡੀ ਖਰਾਬ ਹੋ ਜਾਂਦੀ ਆ। ਐਤਕੀ ਸਵਾ ਲੱਖ ਏਕੜ ਦੇ ਵਿੱਚ ਲੋਕਾਂ ਦੀ ਫਸਲ ਤਬਾਹ ਹੋ ਗਈ ਆ, ਕੋਈ ਕਿਸੇ ਨੂੰ ਫਿਕਰ ਨਹੀਂ ਆ। ਇਹਦਾ ਨਹਿਰੀਕਰਨ ਕਰੋ। ਦਰਿਆ ਦਾ ਜਿਹੜਾ ਵਿਚਲਾ ਹਿੱਸਾ, ਉਹਦੇ ਉੱਤੇ ਕਾਨਾ ਕਰ ਦਿਓ। ਤਿੰਨ ਚਾਰ ਕਿਲੋਮੀਟਰ ਇੱਧਰ, ਤਿੰਨ ਚਾਰ ਕਿਲੋਮੀਟਰ ਇੱਧਰ ਨਹਿਰਾਂ ਬਣਾ ਦਿਓ। ਇਹਦਾ ਨਹਿਰ ਬਣਾ ਕੇ ਵਿੱਚ ਆਬਪਾਸ਼ੀ ਕਰੋ, ਵਿੱਚ ਮੱਛੀਆਂ ਪਾਲੋ, ਉਹਦੇ ਠੋਕਰਾਂ ਲਾ ਕੇ। ਤੁਸੀਂ ਵੇਖਿਆ ਜੇ ਮੋਗੇ ਦੇ ਪਾਣੀ ਨਾ ਚੜਦਾ ਹੋਵੇ, ਠੋਕਰ ਲਾਈ ਦੀ ਆ, ਉਸ ਵੇਲੇ ਮੋਗੇ 'ਚ ਪਾਣੀ ਆ ਜਾਂਦਾ। ਉਹ ਠੋਕਰਾਂ ਲਾ ਕੇ, ਬੰਨ ਲਾ ਕੇ, ਸਾਥੀ ਇੱਥੇ ਕਹਿ ਗਿਆ ਮੇਰਾ ਰੋਂਦੂ, ਚਾਰ ਨਹਿਰ। ਇੱਥੇ ਦਰਿਆ ਰਾਵੀ ਪਾਕਿਸਤਾਨ 'ਚ ਵੜਦਾ ਵਾ, ਉੱਥੇ ਤੇ ਬਹੁਤ ਵੱਡੀ ਇੱਕ ਜਿਸ ਤਰ੍ਹਾਂ ਦੀ ਹੁੰਦੀ ਆ, ਬਹੁਤ ਵੱਡਾ ਪਾਣੀ ਇਕੱਠਾ ਹੋਇਆ। ਕੱਕੜ ਰਾਣੀਆਂ ਚੋਂ ਨਹਿਰ ਕੱਢ ਕੇ ਸਾਰਾ ਅੰਮ੍ਰਿਤਸਰ ਜਿਹੜਾ ਜਰਖੇਜ਼ ਕੀਤਾ ਜਾ ਸਕਦਾ। ਉੱਨੀ ਸੌ ਸਤੱਤਰ ਆ ਸੰਧੂ ਸਾਹਿਬ ਬੈਠੇ ਆ, ਉਦੋਂ ਵੀ ਦਸ਼ਮੇਸ਼ ਨਹਿਰ ਦੀ ਜ਼ਮੀਨ ਦੀ ਉਹ ਲੈਣ ਦੇਣਾ ਵੀ ਕਰ ਲਿਆ, ਪਰ ਕੋਈ ਦਸ਼ਮੇਸ਼ ਨਹਿਰ ਨਹੀਂ ਕੱਢ ਰਿਹਾ। ਆ ਰੋਪੜ ਦੇ ਵਿੱਚੋਂ ਨਿਕਲਣੀ ਸੀ, ਇਹ ਗਾਂਹ ਬੱਸੀ ਪਠਾਣਾ ਨੂੰ ਜਾਣੀ ਸੀ। ਇਹ ਕਹਿੰਦਾ ਸੀ ਮੈਂ ਮਾਲਵਾ ਨਹਿਰ ਕੱਢਣੀ ਆ, ਪਤਾ ਨਹੀਂ ਹੁਣ ਇਹਦੇ ਗਾਂਧੀ ਜਿਹੜੇ ਪੀਸ ਗਏ ਆ। ਸੋ ਇਸ ਕਰਕੇ ਅੱਜ ਦਾ ਇਕੱਠ ਜਿਹੜਾ ਵਾ, ਇਹਨੂੰ ਨਿਰਾ ਜਿੱਤ ਜਿੱਤ ਨਾ ਕਹੀ ਜਾਓ। ਇਹਦੇ ਨਾਲ ਅਸੀਂ ਆ ਗੱਲਾਂ ਝੋਲੀ 'ਚ ਪਾ ਕੇ ਲੈ ਜਾਣੀਆਂ। ਪਾਣੀ ਦਾ ਮਸਲਾ ਬਹੁਤ ਵੱਡਾ ਵਾ। ਅੱਜ ਸਾਡੇ ਕੋਲ ਜਿੰਨਾ ਪਾਣੀ ਆ, ਹੋਰ ਚਾਹੀਦਾ ਵੈਸੇ, ਉਹ ਉਹਦੇ ਚੋਂ ਸੌ ਤੋਂ ਇਕਤਾਲੀ ਪਰਸੈਂਟ ਅਸੀਂ ਵਰਤਦੇ ਆ, ਬਾਕੀ ਕਿੱਧਰ ਜਾਂਦਾ ਵਾ? ਸਮੁੰਦਰ 'ਚ ਜਾਂਦਾ, ਸਮੁੰਦਰ 'ਚ, ਸਮੁੰਦਰ 'ਚ।
ਭਰੋਸਾ ਨਾ ਕਰੋ, ਐਸਕੇਐਮ ਕੰਧ ਬਣ ਕੇ ਖੜਾ ਤੁਹਾਡੇ ਲਈ ਕੰਧ ਬਣ ਕੇ ਹੀ ਖੜਾਂਗੇ ਅਸੀਂ ਤੁਹਾਡੇ ਲਈ, ਭਾਵੇਂ ਕੁਛ ਹੋ ਜਾਵੇ ਸਾਨੂੰ ਕੰਧ ਬਣ ਕੇ ਹੀ ਤੁਹਾਡੇ ਲਈ ਖੜਾਂਗੇ। ਕੁਛ ਵੀ ਪੰਜਾਬ ਸਰਕਾਰ ਨੇ ਕਿੰਨੇ ਵੀ ਵਾਅਦੇ ਕੀਤੇ ਆ, ਪਰ ਇੱਕ ਵੀ ਸਾਡੇ ਨਾਲ ਵਾਅਦਾ ਪੂਰਾ ਨਹੀਂ ਕੀਤਾ। ਉਸ ਤੋਂ ਬਾਅਦ ਬੜੀਆਂ ਸਰਕਾਰਾਂ ਵਾਅਦੇ ਕਰਦੀਆਂ। ਖੇਤੀ ਆਧਾਰਿਤ ਸਾਡਾ ਸੂਬਾ, ਜਿਹਦੇ ਚ ਸੱਠ ਪਰਸੈਂਟ ਰੁਜ਼ਗਾਰ ਕਿਸਾਨ ਮਜ਼ਦੂਰਾਂ ਨੂੰ ਮਿਲਦਾ, ਕਿਸਾਨਾਂ ਨੂੰ ਮਿਲਦਾ, ਉਹਦੇ ਨਾਲ ਸੰਬੰਧਿਤ ਧਿਰਾਂ ਨੂੰ ਮਿਲਦਾ। ਅਜੇ ਤੱਕ ਕਿਸੇ ਇੱਕ ਸਰਕਾਰ ਨੇ ਕਿਸਾਨਾਂ ਦੇ ਆਧਾਰਿਤ ਸਨਅਤ ਸਾਡੇ ਪੰਜਾਬ ਦੇ ਵਿੱਚ ਨਹੀਂ ਲਾਈ। ਜਿਹੜੀਆਂ ਕੁਝ ਸਨਅਤਾਂ ਲਾਈਆਂ ਵੀ ਸੀ, ਜਿਵੇਂ ਸਾਡਾ ਆਲੂ ਵੀ ਰੁਲ ਰਿਹਾ। ਅੱਜ ਸਟੋਰ ਆਲੂ ਦੇ ਭਰੇ ਪਏ ਨੇ, ਕੋਈ ਉਹਦਾ ਗਾਹਕ ਨਹੀਂ। ਮੈਂ ਸਰਕਾਰ ਨੂੰ ਕਹੂੰਗਾ ਫੌਰੀ ਤੌਰ ਤੇ ਆਲੂ ਦਾ ਪ੍ਰਬੰਧ ਕਰੇ, ਇਹਨੂੰ ਬਾਹਰ ਭੇਜਣ ਦਾ ਪ੍ਰਬੰਧ ਕਰੇ, ਨਹੀਂ ਤਾਂ ਆਲੂ ਵਾਲਾ ਕਿਸਾਨ ਵੀ ਮਾਰਿਆ ਜਾਊ।
ਰੈਲੀ ਨੇ ਸਾਬਤ ਕਰ ਦਿੱਤਾ ਕਿ ਇਹ ਪੰਜਾਬ ਸਰਕਾਰ ਦੀਆਂ ਵੀ ਗੋਡੜੀਆਂ ਜਿਸ ਤਰ੍ਹਾਂ ਲੈਂਡ ਪੂਲਿੰਗ ਚ ਪਾਈਆਂ, ਆਉਣ ਵਾਲੇ ਸਮੇਂ 'ਚ ਜਿਹੜੇ ਮੁੱਦੇ ਰਹਿੰਦੇ ਆ, ਉਸ ਵੇਲੇ ਵੀ ਜਿਹੜੀ ਪੰਜਾਬ ਦੀਆਂ ਗੋਡੜੀਆਂ ਲਵਾਉਣ ਦੇ ਵਿੱਚ ਹਿੰਮਤ ਰੱਖਦਾ ਹੈ। ਉਹ ਲੋਕ ਨਹੀਂ ਕਿ ਨਰੇਗਾ ਦੀਆਂ ਬੱਸਾਂ ਭਰ ਭਰ ਕੇ ਤੁਸੀਂ ਲੈ ਆਏ, ਇਹ ਉਹ ਲੋਕ ਨਹੀਂ ਮੁਲਾਜ਼ਮਾਂ ਨੂੰ ਛੁੱਟੀ ਕਰਾ ਕੇ ਤੁਸੀਂ ਲੈ ਆਏ ਤੇ ਵੱਡੇ ਇਕੱਠ ਕੀਤੇ ਆ। ਇਹ ਨਿਰੋਲ ਕਿਸਾਨ, ਨਿਰੋਲ ਮਜ਼ਦੂਰ ਤੇ ਨਿਰੋਲ ਜਿਹੜਾ ਪੰਜਾਬ ਦੇ ਹੱਕ ਦੇ ਵਿੱਚ ਖੜੇ ਹੋਣੇ ਵਾਲਾ ਇਨਸਾਨ ਅੱਜ ਇਸ ਰੈਲੀ ਦੇ ਵਿੱਚ ਪਹੁੰਚਿਆ। ਸੋ ਮੇਰੇ ਤੋਂ ਪਹਿਲਾਂ ਬੁਲਾਰੇ ਗੱਲ ਕਰਕੇ ਗਏ ਆ, ਪੰਜਾਬ ਦੀ ਗੱਲ ਕੀਤੀ ਹੈ, ਲੈਂਡ ਪੂਲਿੰਗ ਦੀ ਗੱਲ ਕੀਤੀ ਹੈ, ਇਹ ਲੈਂਡ ਪੂਲਿੰਗ ਪਾਲਿਸੀ ਗੱਲ ਹੋਈ ਹੈ। ਮੈਂ ਤਾਂ ਅੱਜ ਵੀ ਇਸ ਅਪੀਲ ਕਰਦਾ ਕਿ ਭਾਈ ਆਪਣੇ ਆਪਣੇ ਮੋਰਚੇ ਛੱਡ ਕੇ ਪਹਿਲਾਂ ਇਸ ਕੈਂਪ ਦੇ ਵਿੱਚ ਆਓ।